ਪੰਜਾਬ ਦੇ ਵਿੱਚ ਇਸ ਸਮੇਂ ਕਣਕ ਦਾ ਸੀਜ਼ਨ ਚੱਲ ਰਿਹਾ ਹੈ ਤੇ ਉੱਥੇ ਹੀ ਕਿਸਾਨ ਆਪਣੀ ਫਸਲ ਨੂੰ ਲੈ ਕੇ ਮੰਡੀਆਂ ਦੇ ਵਿੱਚ ਪਹੁੰਚ ਰਹੇ ਨੇ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ। ਮੰਤਰੀ ਕਟਾਰੂ ਚੱਕ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਾਂਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਐਮਐਸਪੀ ਜੋ ਨਿਰਧਾਰਿਤ ਕੀਤੀ ਗਈ ਹੈ, ਉਸ ਨੂੰ ਲੈ ਕੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈ ਕਿ ਪੈਸੇ ਆ ਜਾਣਗੇ। ਤੇ ਜਿਸ ਤੋਂ ਬਾਅਦ ਕਿਸਾਨਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦੂਜੇ ਪਾਸੇ ਉੱਥੇ ਹੀ ਵੱਡੀ ਖੁਸ਼ਖਬਰੀ ਵੀ ਕਿਸਾਨਾਂ ਦੇ ਲਈ ਨਜ਼ਰ ਆ ਰਹੀ ਹੈ। ਤੇ ਹੋਰ ਕੀ ਕਹਿਣਾ ਹੈ ਮੰਤਰੀ ਕਟਾਰੂ ਚੱਕ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ। ਸੋ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਫੀਡਬੈਕ ਨੇ ਸਮੁੱਚੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਹੈ, ਦਾਣਾ ਬਹੁਤ ਸਾਫ਼ ਸੁਥਰਾ। ਸੋ ਇਹ ਜਿਹੜੀ ਬੰਪਰ ਫਸਲ ਹੈ, ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ, ਇਹ ਸਾਡੀਆਂ ਖੁਆਇਸ਼ਾਂ ਤੇ ਹੈ ਹੀ ਨੇ, ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ, ਉਹਦੇ ਨਾਲ ਦੀ ਨਾਲ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਧਾ ਹੋਣਾ। ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ। ਸੋ ਮੋਟੇ ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ ਇੱਕ ਸੌ ਇੱਕ ਸੌ ਚੌਵੀ ਲੱਖ ਐਮਟੀ ਦਾ ਮਿਲਿਆ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ 'ਚ ਸਾਨੂੰ ਮਿਲ ਚੁੱਕਿਆ ਆਰਬੀਆਈ ਵੱਲੋਂ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ ਅਠਾਰਾਂ ਸੌ ਚੌਂਹਠ ਅਠਾਰਾਂ ਸੌ ਚੌਂਹਠ ਜਿਹੜੇ ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ ਅੱਠ ਸੌ ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਜਿਹੜਾ ਚੌਵੀ ਸੌ ਪੱਚੀ ਰੁਪਏ ਐਮਐਸਪੀ ਹੈ, ਉਹਦੇ ਉੱਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ। ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ, ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਚ ਜਾ ਰਹੇ ਹਾਂ। ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ। ਸੋ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਫੀਡਬੈਕ ਨੇ ਸਮੁੱਚੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਅ, ਜਿਹੜੀ ਪੰਜਾਬ ਦੇ ਵਿੱਚ ਅ, ਮੰਡੀਆਂ 'ਚ ਆ ਰਹੀ ਹੈ, ਅ, ਦਾਣਾ ਬਹੁਤ ਸਾਫ਼ ਸੁਥਰਾ। ਸੋ ਇਹ ਜਿਹੜੀ ਬੰਪਰ ਫਸਲ ਹੈ, ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ, ਇਹ ਸਾਡੀਆਂ ਖੁਆਇਸ਼ਾਂ ਤੇ ਹੈ ਹੀ ਨੇ, ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ, ਉਹਦੇ ਨਾਲ ਦੀ ਨਾਲ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਧਾ ਹੋਣਾ। ਸੋ ਅ, ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ। ਸੋ ਮੋਟੇ ਤੌਰ ਤੇ ਅ, ਪੰਜਾਬ ਦੇ ਅੰਦਰ ਅ, ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਅ, ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ ਇੱਕ ਸੌ ਇੱਕ ਸੌ ਚੌਵੀ ਲੱਖ ਐਮਟੀ ਦਾ ਮਿਲਿਆ। ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ 'ਚ ਸਾਨੂੰ ਮਿਲ ਚੁੱਕੀ ਹੈ ਆਰਬੀਆਈ ਵੱਲੋਂ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ ਅਠਾਰਾਂ ਸੌ ਚੌਂਹਠ ਅਠਾਰਾਂ ਸੌ ਚੌਂਹਠ ਜਿਹੜੇ ਅ, ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ ਅੱਠ ਸੌ ਦੇ ਕਰੀਬ ਸਾਡੇ ਕੋਲ ਆਰਜੀ ਅ, ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਅ, ਜਿਹੜਾ ਚੌਵੀ ਸੌ ਪੱਚੀ ਰੁਪਏ ਐਮਐਸਪੀ ਹੈ, ਉਹਦੇ ਉੱਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਅ, ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ। ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ, ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅ, ਅਸੀਂ ਮੰਡੀਆਂ 'ਚ ਜਾ ਰਹੇ ਹਾਂ।